ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਦਸਤਾਰ ਦੀ, ਨਵੀਂ ਦਸਤਾਰ ਦੀ ਵੀਡੀਓ। ਜਿਹੜੇ ਵੀ ਸਾਡੇ YouTube channel ਦੇ ਨਵੇਂ ਆਏ ਨੇ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਜਿਹੜੇ ਵੀ ਸਾਡੇ Facebook page ਦੇ ਨਵੇਂ ਆਏ ਨੇ, ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ। ਜਿਹੜੇ ਵੀ ਸਾਡੇ YouTube channel ਤੇ ਇਹ ਵੀਡੀਓ ਸਾਡੇ YouTube channel ਤੇ ਦੇਖ ਰਹੇ ਨੇ, ਉਹ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਜਿਹੜੇ ਵੀ ਸਾਡੀ ਇਹ ਵੀਡੀਓ ਸਾਡੇ Facebook page ਤੇ ਦੇਖ ਰਹੇ ਨੇ, ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਪਹਿਲਾ ਲੜ ਆਪਾਂ ਸਿਰ ਦੇ ਸੈਂਟਰ 'ਚ ਲਿਆ ਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕਦੇ ਹੋਏ ਆਪਾਂ ਆਪਣਾ ਪਹਿਲਾ ਲੜ ਲਗਾ ਦੇਣਾ ਹੈ ਤੇ ਦੂਜਾ ਲੜ ਜਿਹੜਾ ਆਪਾਂ ਪਹਿਲਾਂ ਲਗਾਇਆ ਸੀ, ਉਹਦੇ ਉੱਪਰੋਂ ਲਿਆ ਕੇ ਲੜ ਨੂੰ ਨੋਜ਼ ਦੇ ਸੈਂਟਰ ਦੇ ਵਿੱਚ ਜਿਹੜਾ ਕਿ ਆਪਾਂ ਲੜ ਨੂੰ ਪਿੰਚ ਕਰ ਦੇਣਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਲੜ ਨੂੰ ਨੋਜ਼ ਦੇ ਸੈਂਟਰ ਦੇ ਵਿੱਚ ਪਿੰਚ ਕਰਕੇ ਇੱਕ ਵਾਰ ਆਪਾਂ ਲੜ ਨੂੰ ਦੁਬਾਰਾ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਆਪਾਂ ਆਪਣੇ ਪਹਿਲੇ ਲੜ ਦਾ ਫਾਸਲਾ ਬਰਾਬਰ ਰੱਖਦੇ ਹੋਏ ਆਪਾਂ ਆਪਣੇ ਜਿਹੜੇ ਕਿ ਦੂਜੇ ਲੜ ਲਗਾ ਦਾਂਗੇ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਖਿੱਚ ਕੇ ਟਾਈਟ ਕਰਕੇ ਥੋੜ੍ਹਾ ਜਿਹਾ ਆਪਾਂ ਆਪਣਾ ਜਿਹੜਾ ਕੀ ਆ ਤੀਸਰਾ ਲੜ ਲਗਾ ਦਾਂਗੇ। ਤੇ ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੇ ਹੋਰ ਨਵੇਂ ਨਵੇਂ ਸਟਾਈਲ ਦੇ ਦਸਤਾਰਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਡੇ Facebook page ਨੂੰ ਜਿਹੜਾ ਕਿ ਜ਼ਰੂਰ ਫੋਲੋ ਜ਼ਰੂਰ ਕਰ ਲਿਓ ਯਾਦ ਨਾਲ। ਤੇ ਤੀਜਾ ਲੜ ਆਪਾਂ ਬੈਕ ਤੋਂ ਪਿੰਚ ਕਰਾਂਗੇ। ਲੜ ਨੂੰ ਬੈਕ ਤੋਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਕਿ ਆਪਾਂ ਨੋਜ਼ ਦੇ ਸੈਂਟਰ ਦੇ ਵਿੱਚ ਜਿਹੜਾ ਕਿ ਪ੍ਰੋਪਰ ਤਰੀਕੇ ਨਾਲ ਮੋੜਾਂਗੇ। ਲੜ ਨੂੰ ਜਿਹੜਾ ਕਿ ਆਪਾਂ ਨੋਜ਼ ਦੇ ਸੈਂਟਰ ਵਿੱਚ ਮੋੜ ਕੇ ਲੜ ਨੂੰ ਦੁਬਾਰਾ ਡਬਲ ਪਿੰਚ ਕਰਾਂਗੇ। ਜਦੋਂ ਆਪਾਂ ਲੜ ਨੂੰ ਦੁਬਾਰਾ ਡਬਲ ਪਿੰਚ ਕਰਤਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਲੜ ਨੂੰ ਦੁਬਾਰਾ ਡਬਲ ਪਿੰਚ ਕਰਕੇ ਲੜ ਨੂੰ ਥੋੜ੍ਹਾ ਚੌੜਾ ਕਰਕੇ ਜਿੰਨਾ ਆਪਾਂ ਆਪਣੇ ਦੂਜੇ ਲੜ ਦਾ ਫਾਸਲਾ ਰੱਖਿਆ ਸੀ ਉਹਦਾ ਫਾਸਲਾ ਬਰਾਬਰ ਰੱਖਦੇ ਹੋਏ ਆਪਾਂ ਆਪਣਾ ਜਿਹੜਾ ਕਿ ਤੀਜਾ ਲੜ ਵੀ ਲਗਾ ਦੇਣਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਉਹਨਾਂ ਵੀਰਾਂ ਤੱਕ ਜਿਹੜੇ ਵੀ ਜਿਹੜੇ ਕਿ ਦਸਤਾਰ ਸਿੱਖਣਾ ਚਾਹੁੰਦੇ ਨੇ ਜਾਂ ਦਸਤਾਰ ਸਿੱਖ ਰਹੇ ਨੇ, ਉਹਨਾਂ ਵੀਰਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਕੋਈ ਵੀ ਦਸਤਾਰ ਸਿੱਖ ਸਕਦਾ। ਤੇ ਜਦੋਂ ਆਪਾਂ ਆਪਣਾ ਜਿਹੜਾ ਕੀ ਹੈ ਚੌਥਾ ਲੜ ਲਗਾਉਣਾ ਤੇ ਜਦੋਂ ਦਸਤਾਰ ਸਜਾਉਣੀ ਹੈ, ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਵੀ ਪੂਣੀ ਦਾ ਮੋਟਾ ਪਾਸਾ ਉੱਤਲੀ ਸਾਈਡ ਤੇ ਪਤਲਾ ਪਾਸਾ ਥੱਲੜੀ ਸਾਈਡ ਹੋਣਾ ਚਾਹੀਦਾ। ਕਈ ਵੀਰਾਂ ਦਾ ਜਿਹੜੀ ਕਿ ਮੋਟਾ ਪਾਸਾ ਥੱਲੜੀ ਸਾਈਡ ਤੇ ਪਤਲਾ ਪਾਸਾ ਉੱਤਲੀ ਸਾਈਡ ਹੋ ਜਾਂਦਾ, ਕਿਉਂਕਿ ਪੂਣੀ ਘੁੰਮ ਜਾਂਦੀ ਉਹਨਾਂ ਦੀ ਤੇ ਫਿਰ ਪੇਚ ਨਹੀਂ ਬਣਦੇ ਉਹਨਾਂ ਤੋਂ, ਪੇਚ ਬਾਹਲੇ ਮੋਟੇ ਬਣ ਜਾਂਦੇ ਆ। ਤੇ ਜਦੋਂ ਵੀ ਦਸਤਾਰ ਸਜਾਉਣੀ ਹੈ, ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਵੀ ਪੇਚਾਂ ਦਾ ਫਾਸਲਾ ਤੇ ਪੇਚਾਂ ਦੀ ਮੋਟਾਈ ਵੀ ਬਰਾਬਰ ਹੋਣੀ ਚਾਹੀਦੀ ਆ, ਵੱਧ ਘੱਟ ਨਹੀਂ ਹੋਣੀ ਚਾਹੀਦੀ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਆਪਣੇ ਚੌਥੇ ਲੜ ਨੂੰ ਉਸੇ ਤਰ੍ਹਾਂ ਬੈਕ ਤੋਂ ਪਿੰਚ ਕੀਤਾ। ਪਿੰਚ ਕਰਨ ਤੋਂ ਬਾਅਦ ਨੋਜ਼ ਦੇ ਸੈਂਟਰ ਵਿੱਚ ਲੜ ਨੂੰ ਦੁਬਾਰਾ ਪਿੰਚ ਕਰਾਂਗੇ ਆਪਾਂ। ਨੋਜ਼ ਦੇ ਸੈਂਟਰ ਵਿੱਚ ਲੜ ਨੂੰ ਦੁਬਾਰਾ ਪਿੰਚ ਕਰਨ ਤੋਂ ਬਾਅਦ ਜਿੰਨਾ ਆਪਾਂ ਆਪਣੇ ਤੀਜੇ ਲੜ ਲਗਾਇਆ ਸੀ ਨਾ, ਤੇ ਇਹਦਾ ਆਪਾਂ ਚੌਥੇ ਲੜ ਦਾ ਫਾਸਲਾ ਆਪਾਂ ਬਰਾਬਰ ਰੱਖਣਾ। ਤੁਸੀਂ ਦੇਖ ਸਕਦੇ ਹੋ, ਆਪਣੇ ਸਾਰੇ ਪੇਚਾਂ ਦਾ ਫਾਸਲਾ ਬਰਾਬਰ ਆ। ਉਵੇਂ ਆਪਾਂ ਆਪਣੇ ਜਿਹੜੇ ਕੀ ਆ ਚੌਥੇ ਪੇਚ ਦਾ ਫਾਸਲਾ ਬਰਾਬਰ ਰੱਖਦੇ ਹੋਏ ਆਪਾਂ ਆਪਣਾ ਜਿਹੜਾ ਕੀ ਆ ਚੌਥਾ ਲੜ ਲਗਾ ਦੇਣਾ ਹੈ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇਕਰ ਤੁਹਾਨੂੰ ਇਹ ਦਸਤਾਰ ਸੋਹਣੀ ਲੱਗੀ ਤਾਂ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਦਸਤਾਰ ਕਿੱਦਾਂ ਦੀ ਲੱਗੀ। ਤੇ ਆਪਾਂ ਇਹ ਲੜ ਉਸੇ ਤਰ੍ਹਾਂ ਪੰਜਵੇਂ ਲੜ ਨੂੰ ਆਪਾਂ ਜਿਹੜੇ ਕਿ ਪਿੰਚ ਕਰਕੇ ਲੜ ਨੂੰ ਚੰਗੀ ਤਰ੍ਹਾਂ ਇਹਨੂੰ ਆਪਾਂ ਜਿਹੜੇ ਕਿ ਪਿੰਚ ਕਰ ਦੇਣਾ। ਲੜ ਨੂੰ ਪਿੰਚ ਕਰਨ ਤੋਂ ਬਾਅਦ ਜੀ ਸਕਦੇ ਆਪਾਂ ਆਪਣੇ ਪੰਜਵੇਂ ਲੜ ਦਾ ਫਾਸਲਾ ਬਰਾਬਰ ਰੱਖਦੇ ਹੋਏ ਜਿਹੜਾ ਕਿ ਆਪਾਂ ਆਪਣਾ ਆਹ ਲੜ ਵੀ ਲਗਾ ਦੇਣਾ ਹੈ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਜੇਕਰ ਤੁਹਾਨੂੰ ਕੋਈ ਵੀ ਦਸਤਾਰ ਸਿਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਅਸੀਂ ਉਸ ਪ੍ਰੋਬਲਮ ਦੀ ਸੋਲੂਸ਼ਨ ਦੇ ਉੱਤੇ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਆਪਣੀ ਨੋਕ ਵੀ ਬਰਾਬਰ ਰੱਖੀ ਆ ਜਿਵੇਂ ਕਿ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਨਾ ਵੀਰੇ ਤੱਕ। ਜਿਹੜੇ ਵੀਰ ਜਿਹੜੇ ਕਿ ਦਸਤਾਰ ਸਜਾਉਂਦੇ ਨੇ, ਦਸਤਾਰ ਮਤਲਬ ਉਹਨਾਂ ਨੂੰ ਕੋਈ ਵੀ ਦਸਤਾਰ ਸਜਾਉਣ ਦੀ ਪ੍ਰੋਬਲਮ ਆਉਂਦੀ ਹੈ, ਉਹਨਾਂ ਵੀਰਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਅਤੇ ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਆਪਣਾ ਜਿਹੜਾ ਕੀ ਆ ਛੇਵਾਂ ਲੜ ਵੀ ਉਸੇ ਤਰ੍ਹਾਂ। ਅਤੇ ਜਦੋਂ ਵੀ ਆਪਾਂ ਲੜ ਲਗਾਉਂਦੇ ਆ, ਚੌਥੇ ਲੜ ਤੋਂ ਬਾਅਦ ਆਪਾਂ ਹਰੇਕ ਲੜ ਜਿਹੜੇ ਕਿ ਅੱਖ ਤੱਕ ਖੋਲ੍ਹਣਾ। ਉਹਦੇ ਨਾਲ ਕੀ ਹੁੰਦਾ ਵੀ ਜਦੋਂ ਆਪਾਂ ਅਗਲਾ ਲੜ ਲਗਾਉਂਦੇ ਹਾਂ, ਲੜ ਨੂੰ ਸਪੋਰਟ ਮਿਲ ਜਾਂਦੀ ਹੈ ਅਤੇ ਲੜ ਦੇ ਵਿੱਚ ਡੁੰਗ ਵੀ ਨਹੀਂ ਪੈਂਦਾ ਫਿਰ। ਤਾਂ ਜਦੋਂ ਹੁਣ ਆਪਾਂ ਆਪਣਾ ਛੇਵਾਂ ਲੜ ਲਗਾਤਾ, ਲੜ ਨੂੰ ਦੁਬਾਰਾ ਉਹ ਪਿੰਚ ਕੀਤਾ, ਪਿੰਚ ਕਰਕੇ ਫਿਰ ਆਪਾਂ ਆਪਣੀ ਛੇਵੇਂ ਲੜ ਦਾ ਫਾਸਲਾ ਬਰਾਬਰ ਰੱਖਦੇ ਹੋਏ ਜਿਹੜਾ ਕਿ ਆਪਾਂ ਆਪਣਾ ਛੇਵਾਂ ਲੜ ਵੀ ਲਗਾ ਦੇਣਾ ਹੈ। ਅਤੇ ਜਦੋਂ ਬਾਜ ਨਾਲ ਤੁਸੀਂ ਸਫਾਈ ਕਰਨੀ ਆਪਣੇ ਪੇਚਾਂ ਦੇ ਵਿੱਚ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ, ਜਦੋਂ ਬਾਜ ਨਾਲ ਆਪਾਂ ਆਪਣੇ ਪੇਚਾਂ ਦੀ ਸਫਾਈ ਕਰਨੀ ਹੈ ਨਾ, ਅਤੇ ਜਦੋਂ ਆਪਾਂ ਬਾਜ ਫੇਰਨਾ, ਜਿੱਥੋਂ ਆਪਾਂ ਨੋਕ ਤੋਂ ਸਾਰੇ ਲੜ ਸੈੱਟ ਕਰਦੇ ਹਾਂ, ਉੱਥੋਂ ਤੋਂ ਲੈ ਕੇ ਬੈਕ ਤੱਕ, ਪਿੱਛੇ ਤੱਕ ਆਪਾਂ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਬਾਜ ਫੇਰਾਂਗੇ। ਉਹਦੇ ਨਾਲ ਕੀ ਹੁੰਦਾ, ਜਿਹੜਾ ਕਿ ਆਪਣੇ ਲੜ ਨੇਗੇ ਉਹਨਾਂ ਦੇ ਵਿੱਚ ਸਫਾਈ ਪ੍ਰੋਪਰ ਤਰੀਕੇ ਨਾਲ ਆ ਜਾਂਦੀ ਆ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਉਸੇ ਤਰ੍ਹਾਂ ਆਪਾਂ ਜਿਹੜਾ ਕੀ ਆ ਲੜ ਨੂੰ ਬੈਕ ਤੋਂ ਪਿੰਚ ਕਰਕੇ, ਅਤੇ ਜਦੋਂ ਹੁਣ ਆਪਾਂ ਆਪਣਾ ਕਲਗੀ ਲੜ ਲਗਾਉਣਾ, ਲੜ ਨੂੰ ਜਿਹੜਾ ਕਿ ਆਪਾਂ ਬੈਕ ਤੋਂ ਪਿੰਚ ਕਰਾਂਗੇ। ਬੈਕ ਤੋਂ ਲੜ ਨੂੰ ਪਿੰਚ ਕਰਨ ਤੋਂ ਬਾਅਦ ਲੜ ਦੀ ਇੱਕ ਆਪਾਂ ਤਹਿ ਮਾਰ ਲੈਣੀ ਆ, ਪੂਣੀ ਟਾਈਪ ਆਪਾਂ ਤਹਿ ਮਾਰਾਂਗੇ। ਲੜ ਦੀ ਤਹਿ ਮਾਰਨ ਤੋਂ ਬਾਅਦ ਲੜ ਨੂੰ ਆਪਾਂ ਚੰਗੀ ਤਰ੍ਹਾਂ ਖਿੱਚਾਂਗੇ। ਖਿੱਚਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਅੱਖ ਤੱਕ ਪ੍ਰੋਪਰ ਤਰੀਕੇ ਨਾਲ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਲੜ ਦੀ ਇੱਕ ਟਾਈਪ ਦਾ ਤਹਿ ਮਾਰ ਲੈਣੀ ਆਪਾਂ। ਜਦੋਂ ਆਪਾਂ ਲੜ ਦੀ ਤਹਿ ਮਾਰ ਦਿੰਦੇ ਹਾਂ, ਉਹਦੇ ਨਾਲ ਕੀ ਹੁੰਦਾ ਵੀ ਆਪਣੇ ਜਿਹੜੇ ਕਿ ਸਾਰੇ ਲੜ ਸਾਫ਼ ਹੋ ਜਾਂਦੇ ਆ। ਅਤੇ ਸੋ ਆਪਣੇ ਸਾਰੇ ਲੜ ਸਾਫ਼ ਹੋ ਜਾਂਦੇ ਆ ਉਹਨਾਂ ਦੀ। ਜਿਵੇਂ ਦੇਖ ਸਕਦੇ ਹੋ, ਆਪਣਾ ਹੁਣ ਜਿਹੜਾ ਲਾਸਟ ਲੜ ਆ ਕਿੰਨਾ ਸਾਫ਼ ਹੋ ਗਿਆ। ਉਸੇ ਤਰ੍ਹਾਂ ਜਦੋਂ ਆਪਾਂ ਲੜ ਲਗਾਉਂਦੇ ਹਾਂ, ਆਪਣਾ ਜਿਹੜੇ ਕਿ ਸਾਰੇ ਲੜ ਸਾਫ਼, ਆਪਣੇ ਜਿਹੜੇ ਕਿ ਕਲਗੀ ਲੜ ਸਾਫ਼ ਹੋ ਜਾਂਦੇ, ਅਤੇ ਉੱਤਰਲੀ ਸਾਈਡ ਤੋਂ ਜਿਹੜੇ ਵਾਲ ਹੁੰਦੇ ਆ ਉਹ ਆਪਾਂ ਬਾਜੀ 'ਚ ਪੁੱਠਾ ਫੇਰਾਂਗੇ, ਅੱਗੇ ਤੋਂ ਪਿੱਛੇ ਵੱਲ ਨੂੰ ਆਪਾਂ ਬਾਜ ਫੇਰ ਕੇ ਚੰਗੀ ਤਰ੍ਹਾਂ ਜਿਹੜਾ ਕੀ ਆ ਲੜ ਨੂੰ ਲਗਾ ਦਾਂਗੇ। ਤੁਸੀਂ ਦੇਖ ਸਕਦੇ ਹੋ, ਪੱਗ ਬੰਦੇ ਥੱਲੇ ਆਪਾਂ ਲੜ ਨੂੰ ਲਿਆ ਕੇ, ਲੜ ਨੂੰ ਜਿਹੜਾ ਕਿ ਆਪਾਂ ਆਪਣੇ ਪੱਗ ਬੰਦੇ ਥੱਲੇ ਲਿਆ ਕੇ ਲੜ ਨੂੰ ਸੱਜੇ ਪਾਸੇ ਵੱਲ ਨੂੰ ਮੋੜ ਕੇ ਜਿੰਨੀ ਕੁ ਆਪਾਂ ਆਪਣੀ ਕਲਗੀ ਦੀ ਚੌੜਾਈ ਰੱਖਣੀ ਆ, ਉਨੀ ਕੁ ਕਲਗੀ ਦੀ ਚੌੜਾਈ ਰੱਖਦੇ ਹੋਏ ਥੋੜ੍ਹੀ ਜਿਹੀ, ਦੇਖ ਸਕਦੇ ਹੋ ਇਸ ਵੀਰ ਨੇ ਇੰਨੀ ਕੁ ਆਪਣੀ ਕਲਗੀ ਦੀ ਚੌੜਾਈ ਰੱਖੀ ਆ। ਤੁਸੀਂ ਵੀ ਜਿੰਨੀ ਕੁ ਤੁਸੀਂ ਆਪਣੀ ਕਲਗੀ ਦੀ ਚੌੜਾਈ ਰੱਖਦੇ, ਜਿੰਨੀ ਕੁ ਤੁਹਾਡੀ ਦਸਤਾਰ ਨੂੰ ਵਧੀਆ ਲੱਗਦੀ ਤੁਹਾਡੀ ਕਲਗੀ ਦੀ ਚੌੜਾਈ, ਉਨੀ ਕੁ ਜਿੰਨੀ ਕੁ ਤੁਹਾਨੂੰ ਵਧੀਆ ਲੱਗਦੀ ਹੈ ਕਲਗੀ ਦੀ ਚੌੜਾਈ, ਉਨੀ ਕੁ ਚੌੜਾਈ ਰੱਖਦੇ ਹੋਏ ਤੁਸੀਂ ਆਪਣਾ ਲੜ ਲਗਾ ਦੇਣਾ ਹੈ। ਅਤੇ ਜਿਹੜੇ ਵੀਰਾਂ ਦਾ ਲੜ ਘੱਟ ਜਾਂਦਾ, ਉੱਤੇ ਪੱਗ ਪਿੰਨ ਵੀ ਲਗਾ ਲਿਆ ਕਰੋ। ਕਈ ਵਾਰ ਜਿਹੜਾ ਕਿ ਲੜ ਢਿੱਲਾ ਹੋ ਜਾਂਦਾ ਅਤੇ ਨਿਕਲ ਜਾਂਦਾ, ਮਤਲਬ ਖੁੱਲ੍ਹ ਜਾਂਦਾ ਲੜ। ਅਤੇ ਹੁਣ ਜਦੋਂ ਆਪਾਂ ਬਾਜ ਨਾਲ ਸਫਾਈ ਕਰਨੀ ਪੇਚਣੇ ਵਿੱਚ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਦੋਂ ਆਪਾਂ ਪੇਚਣੇ ਵਿੱਚ ਸਫਾਈ ਕਰਨੀ ਆ ਬਾਜ ਨਾਲ, ਜਿੱਥੋਂ ਆਪਾਂ ਨੋਕ ਤੋਂ ਅੱਗਿਓਂ ਲੜ ਮੋੜੇ ਸੀ ਬੈਕ ਤੱਕ, ਆਪਾਂ ਜਿੱਥੇ ਪਿੱਛੋਂ ਵੀ ਆਪਾਂ ਲੜ ਮੋੜਦੇ ਹਾਂ ਉੱਥੇ ਤੱਕ ਆਪਾਂ ਪ੍ਰੋਪਰ ਤਰੀਕੇ ਨਾਲ ਬਾਜ ਪਹਿਲਾਂ ਅੱਗੇ ਤੋਂ ਪਿੱਛੇ ਵੱਲ ਨੂੰ, ਫਿਰ ਪਿੱਛੇ ਤੋਂ ਅੱਗੇ ਵੱਲ ਨੂੰ ਆਪਾਂ ਬਹੁਤ ਚੰਗੀ ਤਰ੍ਹਾਂ ਫੇਰਾਂਗੇ। ਉਹਦੇ ਨਾਲ ਕੀ ਹੁੰਦਾ ਵੀ ਆਪਣੇ ਜਿਹੜੇ ਕਿ ਲੜ ਨੇ ਨਾ, ਉਹ ਪ੍ਰੋਪਰ ਤਰੀਕੇ ਨਾਲ ਸਾਰੇ ਸਾਫ਼ ਹੋ ਜਾਂਦੇ ਆ ਜਦੋਂ ਆਪਾਂ ਜਿਹੜੇ ਕੀ ਆ ਬਾਜ ਫੇਰਦੇ ਹਾਂ ਲੜਾਂ ਦੇ ਵਿੱਚ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਜਦੋਂ ਵੀ ਆਪਾਂ ਆਪਣੇ ਲੜਾਂ ਦੇ ਵਿੱਚ ਬਾਜ ਫੇਰਦੇ ਹਾਂ ਨਾ ਪ੍ਰੋਪਰ ਤਰੀਕੇ ਨਾਲ, ਉਹਦੇ ਨਾਲ ਆਪਣੇ ਲੜ ਜਿਹੜੇ ਕਿ ਸਾਫ਼ ਹੋ ਜਾਂਦੇ ਅਤੇ ਦਸਤਾਰ ਦੇਖਣ ਨੂੰ ਵੀ ਸੋਹਣੀ ਲੱਗਦੀ ਆ। ਅਤੇ ਜਦੋਂ ਹੁਣ ਆਪਾਂ ਆਪਣਾ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਆਪਣੀ ਸਾਰੀ ਦਸਤਾਰ ਸਜਾ ਲਈ। ਅਤੇ ਜਦੋਂ ਹੁਣ ਆਪਾਂ ਸਿਰ ਢੱਕਣਾ ਜਿਹੜਾ ਆਪਾਂ ਪਹਿਲਾਂ ਲਗਾਇਆ ਸੀ, ਉਹਨੂੰ ਚੰਗੀ ਤਰ੍ਹਾਂ ਖਿੱਚਾਂਗੇ। ਖਿੱਚਣ ਤੋਂ ਬਾਅਦ ਆਪਾਂ ਲੜ ਨੂੰ ਖਿਲਾਰ ਲੈਣਾ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਆਪਾਂ ਲੜ ਨੂੰ ਖਿੱਚ ਲਿਆ। ਅਤੇ ਜਦੋਂ ਦਸਤਾਰ ਸਜਾਉਣੀ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਵੀ ਪੇਚਾਂ ਦਾ ਫਾਸਲਾ ਅਤੇ ਫਾਸਲਾ ਵੀ ਬਰਾਬਰ ਹੋਵੇ, ਪੇਚਾਂ ਦੀ ਮੋਟਾਈ ਵੀ, ਅਤੇ ਆਪਣੀ ਦਸਤਾਰ ਜਿਹੜੇ ਕੋਨੇ ਨੇਗੇ ਦਸਤਾਰ ਦੇ, ਉਹ ਇੱਕ ਅੱਖ 'ਤੇ ਵੱਧ ਘੱਟ ਨਾ ਹੋਣ, ਸਾਡੇ ਦੋਨੇ ਅੱਖਾਂ ਦੇ ਬਰਾਬਰ ਹੋਣ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਆਪਣੇ ਜਿਹੜੇ ਪਹਿਲਾ ਲੜ ਲਗਾਇਆ ਸੀ ਉਹਨੂੰ ਖਿੱਚ ਕੇ ਚੰਗੀ ਤਰ੍ਹਾਂ ਉਹਨੂੰ ਖਿਲਾਰ ਲੈਣਾ ਬਸ ਚੰਗੀ ਤਰ੍ਹਾਂ ਸੱਜੇ ਪਾਸੇ ਖੱਬੇ ਪਾਸਿਓਂ ਲੜ ਸਿਰ ਚੰਗੀ ਤਰ੍ਹਾਂ ਢੱਕ ਕੇ ਬਾਜ ਨਾਲ। ਜਦੋਂ ਆਪਾਂ ਬਾਜ ਨਾਲ ਆਪਾਂ ਚੰਗੀ ਤਰ੍ਹਾਂ ਸਿਰ ਕਵਰ ਕਰ ਲੈਣਾ, ਕਵਰ ਕਰਨ ਤੋਂ ਬਾਅਦ ਸਿਰ ਨੂੰ ਆਪਾਂ ਜਿਹੜਾ ਕਿ ਪਿੱਛੋਂ ਖਿੱਚ ਲੈਣਾ। ਲੜ ਨੂੰ ਖਿੱਚਣ ਤੋਂ ਬਾਅਦ ਜਿਹੜਾ ਆਪਾਂ ਸਿਰ ਢੱਕਦੇ ਹਾਂ, ਉਹ ਟਾਈਟ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ, ਜਦੋਂ ਆਪਾਂ ਸਿਰ ਪਿੱਛੋਂ ਖਿੱਚਦੇ ਹਾਂ ਨਾ ਲੜ ਨੂੰ, ਉਹ ਟਾਈਟ ਹੋ ਜਾਂਦਾ। ਖਿੱਚਣ ਤੋਂ ਬਾਅਦ ਆਪਾਂ ਜਿਹੜਾ ਕਿ ਚੰਗੀ ਤਰ੍ਹਾਂ ਉਹਨੂੰ ਦੱਬਦੇ ਹੋਏ, ਦੱਬ ਕੇ ਪ੍ਰੋਪਰ ਤਰੀਕੇ ਨਾਲ ਆਪਾਂ ਆਪਣਾ ਜਿਹੜਾ ਕਿ ਸਿਰ ਟਾਈਟ ਹੋ ਜਾਂਦਾ। ਅਤੇ ਜਦੋਂ ਬੈਕ ਲੜ ਲਗਾਉਣਾ, ਲੜ ਨੂੰ ਜਦੋਂ ਜਦੋਂ ਆਪਾਂ ਖਿੱਚਦੇ ਹਾਂ, ਆਪਣਾ ਪਿੱਛੇ ਵਾਲਾ ਲੜ ਵੱਜ ਜਾਂਦਾ, ਉਹਨੂੰ ਸੱਜੇ ਪਾਸੇ ਅਤੇ ਖੱਬੇ ਪਾਸੇ ਚੰਗੀ ਤਰ੍ਹਾਂ ਫੋਲਡ ਕਰਕੇ ਜਿਹੜਾ ਕਿ ਆਪਾਂ ਆਪਣਾ ਬੈਕ ਲੜ ਲਗਾ ਦੇਣਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਜਿਹੜੇ ਦਸਤਾਰ ਸਿੱਖਣਾ ਚਾਹੁੰਦੇ ਨੇ। ਅਤੇ ਤੁਹਾਡਾ ਜਿਹੜਾ ਕੀ ਆ ਵੀਡੀਓ ਦੇਖਣ ਲਈ ਧੰਨਵਾਦ। ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੀ ਹੋਰ ਨਵੇਂ ਸਟਾਈਲ ਦੇ ਦਸਤਾਰ ਦੀ ਵੀਡੀਓ ਦੇਖਣਾ ਚਾਹੁੰਦੇ ਹੋ, YouTube channel subscribe ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।